ਕਿ ਹੋਰ ਨੁਕਸਾਨ ਸਾਡਾ ਨਾ ਹੋਵੇ। ਅੱਜ ਅਸੀਂ ਜਿਹੜੇ ਕੋਈ ਮਕਾਨ ਗਿਰੇ ਆ, ਡਿੱਗ ਗਏ ਆ ਮਕਾਨ, ਕਿਉਂਕਿ ਬਾਰਿਸ਼ ਦੇ ਵਿੱਚ ਫਿਰ ਔਖਾ ਹੋ ਜਾਂਦਾ। ਸੋ ਅਸੀਂ ਆਪਣੇ ਸਰਪੰਚ ਸਾਹਿਬ ਨੂੰ, ਇਹਨਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ ਸੀ ਵੀ ਦੋ ਤਿੰਨ ਮਕਾਨ ਜਿਹੜੇ ਇਹਨਾਂ ਦੇ ਖਸਤਾ ਹਾਲਤ ਨੇ, ਡਿੱਗ ਸਕਦੇ ਆ ਜਾਂ ਡਿੱਗ ਜਾਣਗੇ। ਸੋ ਜਿਹੜੇ ਵੀ ਭਾਈ ਤੁਹਾਡੇ ਮਕਾਨ ਡਿੱਗ ਜਾਣਗੇ ਜਾਂ ਡਿੱਗ ਸਕਦੇ ਆ, ਹੋ ਸਕਦਾ ਉਹਨਾਂ ਦੀ ਗਿਣਤੀ ਵੱਧ ਜੇ, ਉਹਨਾਂ ਦੀ ਰਿਪੇਅਰ ਦੇ ਲਈ, ਉਹਨਾਂ ਦੀ ਮਾਲੀ ਮਦਦ ਦੇ ਲਈ ਅਸੀਂ ਸਰਪੰਚ ਸਾਹਿਬ ਨੂੰ 50,000 ਰੁਪਈਆ ਦੇ ਚੱਲੇ ਆ। ਇਹ ਦੋ ਮਕਾਨ, ਤਿੰਨ ਮਕਾਨ ਜਿਹੜੀ, ਇਹ ਕੋਈ ਇਸ ਤਰ੍ਹਾਂ ਦਾ ਨਹੀਂਗਾ ਵੀ ਅੱਜ ਖਤਮ ਹੋ ਚੱਲਾ ਕੰਮ। ਇਹ ਕੰਮ ਜੇ ਕੋਈ ਮਕਾਨ ਕਈ ਵਾਰੀ 2-4 ਦਿਨ ਅੱਗੇ ਪਿੱਛੇ ਵੀ ਕੋਈ ਡਿੱਗ ਸਕਦਾ, ਕੋਈ ਖਸਤਾ ਹਾਲਤ ਹੋ ਸਕਦੀ ਹੈ। ਸੋ ਉਹਨਾਂ ਦੀ ਰਿਪੇਅਰ ਦੇ ਲਈ, ਉਹਨਾਂ ਦੀ ਪਹਿਲੀ ਕਿਸ਼ਤ ਦੇ ਲਈ ਵੀ ਕਿਸੇ ਦੀ ਜਿਹੜੀ ਛੱਤ ਜਿਹੜੀ ਆ ਉਹ ਸਿਰ ਤੇ ਜਿਹੜੀ ਹਰ ਇੱਕ ਦੀ ਹੋਣੀ ਚਾਹੀਦੀ ਹੈ। ਸੋ ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਵੀ ਜਿਹੜੀ ਇਹ ਤੁਹਾਡੇ ਮਕਾਨ ਕੋਈ ਡਿੱਗ ਗਿਆ, ਕੋਈ ਗਿਰਨ ਵਾਲਾ ਹਾਲਤ ਹੈ, ਉਹਨਾਂ ਦੀ ਰਿਪੇਅਰ ਕਰਾ ਦਿਓ। ਤੁਸੀਂ ਰਿਪੇਅਰ ਦਾ ਕੰਮ ਸ਼ੁਰੂ ਕਰਾ ਦਿਓ। ਜਿੰਨੇ ਵੀ ਪੈਸੇ ਲੱਗਣਗੇ ਅਸੀਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਦੇ ਵੱਲੋਂ, ਇਹ ਕੋਈ ਮੇਰਾ ਇਕੱਲੇ ਦਾ ਨਹੀਂਗਾ, ਸਾਰੀ ਟੀਮ ਆ ਸਾਡੀ ਘਨੌਰ ਦੀ।
ਅੱਜ ਜਿੰਨੇ ਲੋਕਾਂ ਦੀਆਂ ਛੱਤਾਂ ਗਿਰੀਆਂ ਨੇ, ਤਕਰੀਬਨ ਕਿੰਨੇ ਲੋਕਾਂ ਨੂੰ ਚੈੱਕ ਦਿੱਤੇ ਗਏ ਜੀ ਅੱਜ?
ਨਹੀਂ ਜੀ, ਚੈੱਕ ਨਹੀਂਗਾ ਜੀ, ਇਹ ਤਾਂ ਆਪਾਂ ਆਪਣੇ ਵੱਲੋਂ ਮਾਲੀ ਮਦਦ ਕਹਿ ਲਈਏ, ਚੈੱਕ ਉਹ ਇਹ ਆਪਣੇ ਵੱਲੋਂ ਜੀ, ਸਾਰੀ ਟੀਮ ਵੱਲੋਂ ਜੀ।
ਇਹ ਤੁਹਾਡੇ ਵੱਲੋਂ, ਸਰਕਾਰ ਵੱਲੋਂ ਸਰ?
ਇਹ ਤਾਂ ਇੱਕ ਮਾਲੀ ਮਦਦ ਹੈ ਜੀ ਆਪਣੀ।
ਟੀਮ ਵੱਲੋਂ।
ਜਿਹੜਾ ਸਰਕਾਰ ਦਾ ਕੰਮ ਹੈ ਉਹ ਅਜੇ ਸ਼ੁਰੂ ਹੋਣਾ ਹੈ, ਕਿਉਂਕਿ ਫਲੱਡ ਦਾ ਜਿਹੜਾ ਪਾਣੀ ਨਿਕਲੇਗਾ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਫਸਲਾਂ ਦਾ ਮੁਆਵਜ਼ਾ ਵੀ। ਤੇ ਅੱਜ ਤਾਂ ਸਿਰਫ ਇਹਨਾਂ ਕੋਲੇ ਤਿੰਨ ਕੁ ਚੀਜ਼ਾਂ ਦੀ ਸਾਨੂੰ ਡਿਮਾਂਡ ਇਹਨਾਂ ਕੋਲ ਸੀਗੀ ਵੀ ਸਾਡੇ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਪਸ਼ੂਆਂ ਦੇ ਲਈ ਅਚਾਰ ਦੀ ਜਿਹੜੀ ਪਸ਼ੂਆਂ ਦੇ ਲਈ ਹਰੇ ਚਾਰੇ ਦੀ ਜਾਂ ਅਚਾਰ ਦੀ ਸਮੱਸਿਆ ਹੈ, ਤੇ ਕੁਝ ਪੈਸਾ ਜਿਹੜਾ ਇਹਨਾਂ ਨੂੰ ਜਿਹੜਾ ਕੋਈ ਆਪਦੇ ਕਹਿ ਲਓ ਖਰਚੇ ਲਈ ਕਹਿ ਲਓ ਜਾਂ ਘਰਾਂ ਦੀ ਰਿਪੇਅਰ ਦੇ ਲਈ ਚਾਹੀਦਾ ਸੀ, ਉਹ ਅੱਜ ਅਸੀਂ ਇਹਨਾਂ ਨੂੰ ਦੇਣ ਆਏ ਸੀ। ਪਹਿਲਾਂ ਅਸੀਂ ਜੰਡ ਮਘੌਲੀ ਜਾ ਕੇ ਆਏ ਸੀ ਤੇ ਹੁਣ ਦੁਬਾਰਾ ਅਸੀਂ ਕਾਮੀ ਖੁਰਦ ਦੇ ਵਿੱਚ ਆਏ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਸਲਾਂ ਦਾ ਮੁਆਵਜ਼ਾ ਤੇ ਘਰਾਂ ਦਾ, ਛੱਤਾਂ ਦਾ ਜਿਹੜਾ ਕੋਈ ਨੁਕਸਾਨ ਹੋਇਆ, ਉਹਦਾ ਆਪਣਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਰਵੇ ਕਰਾ ਕੇ ਜਿਹੜਾ
ਜਿਹੜੇ ਹੜ੍ਹ ਪੀੜਤ ਲੋਕ ਨੇ ਜੀ ਪਿੰਡਾਂ ਦੇ ਵਿੱਚ, ਤੁਹਾਡੀ ਸਰਕਾਰ ਵੱਲੋਂ ਉਹਨਾਂ ਲਈ ਕੀ ਕੀ ਪ੍ਰਬੰਧ ਕੀਤੇ ਹੋਏ ਨੇ? ਨੇੜੇ ਤੇੜੇ ਜੇ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਪਤਾ ਲੱਗਿਆ ਸੀ NDRF ਦੀ
ਤਕਰੀਬਨ ਵੈਸੇ ਹੁਣ ਤਾਂ ਜਿਹੜਾ ਤਕਰੀਬਨ ਜਿਹੜਾ ਹੁਣ ਤਾਂ ਮੈਡੀਕਲ ਟੀਮਾਂ ਦੀ ਜ਼ਿਆਦਾ ਲੋੜ ਪਵੇਗੀ। ਸੋ ਹਸਪੀਟਲ ਦੇ ਜਿਹੜੇ ਐਸਐਮਓ ਸਾਹਿਬ ਨੇ, ਸਾਡੇ ਵਜ਼ੀਰ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਨਫੈਕਸ਼ਨ ਜਾਂ ਬਿਮਾਰੀ ਜਾਂ ਮੱਛਰ ਦਾ ਜਾਂ ਕੋਈ ਕੰਮ ਕਿਸੇ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ, ਜਿਹੜੀ ਮੈਡੀਕਲ ਟੀਮਾਂ ਦਾ ਵੀ ਜਿਹੜਾ ਪ੍ਰਬੰਧ ਜਿਹੜਾ ਪਹਿਲਾਂ ਵੀ ਕੀਤਾ ਹੋਇਆ, ਹੋਰ ਵੀ ਜਿਹੜਾ ਆਪਾਂ ਉਹ ਸਾਰਿਆਂ ਨੂੰ ਬੇਨਤੀ ਕਰਦਾ, ਸਾਡਾ ਗਰੀਬ ਤਬਕਾ ਵੀ ਤੇ ਅਮੀਰ ਸਾਰੇ ਖੜੇ ਆ ਵੀ ਭਾਈ ਦੇਖੋ, ਜਿਹੜਾ ਘੱਗਰ ਸੀ ਇਹ ਕਾਗਜ਼ਾਂ ਦੇ ਵਿੱਚ ਤਕਰੀਬਨ ਤਕਰੀਬਨ 2 ਏਕੜ ਸੀ, 2 ਕਿੱਲੇ ਕਹਿ ਲਈਏ, ਅੱਜ ਉਹ ਅੱਧੇ ਕਿੱਲੇ ਦਾ ਰਹਿ ਗਿਆ। ਵੀ ਆਪਾਂ ਉਹਦੀ ਨਿਸ਼ਾਨਦੇਹੀ ਕਰਾ ਕੇ ਤੁਹਾਡੇ ਸਹਿਯੋਗ ਦੀ ਲੋੜ ਆ, ਆਪਾਂ ਉਹਦੀ ਸਫਾਈ ਫੇਰ ਤੁਹਾਡੇ ਸਹਿਯੋਗ ਬਿਨਾਂ ਨਹੀਂ ਕਰਾਈ ਜਾ ਸਕਦੀ। ਤੁਹਾਡਾ ਜਿੰਨਾ ਟਾਈਮ ਵੇਖੋ, ਕੋਈ ਸਮਾਂ ਸੀ ਸਾਡੀਆਂ ਮਾਵਾਂ ਭੈਣਾਂ ਨੇ, ਤੁਸੀਂ ਟਰਾਲੀ ਮਿੱਟੀ ਦੀ, ਦੋ ਟਰਾਲੀਆਂ ਮਿੱਟੀ ਦੀਆਂ ਜਦੋਂ ਮਰਜ਼ੀ ਆਪਣੇ ਘਰ 'ਚ, ਮਕਾਨ 'ਚ, ਵਿਹੜੇ 'ਚ ਪਾ ਲੈਂਦੇ ਹੁੰਦੇ ਸੀ, ਤੇ ਅੱਜ ਉਹ ਵੀ ਦਿੱਕਤਾਂ ਪਰੇਸ਼ਾਨੀਆਂ ਆਈਆਂ। ਸੋ ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਪੰਚਾਇਤਾਂ ਨੇ, ਤੁਸੀਂ ਆਪਣੇ ਗ੍ਰਾਮ ਸਭਾ ਦੇ ਮਤੇ ਪਾ ਕੇ ਸਰਪੰਚਾਂ ਦਾ ਸਹਿਯੋਗ ਕਰਕੇ ਜਿਹੜੇ ਤੁਸੀਂ ਇੱਕ ਮਿੱਟੀ ਜਿਹੜੀ, ਕਿਉਂਕਿ ਮਿੱਟੀ ਦੇ ਮਾਲਕ ਤੁਸੀਂ ਹੋ, ਤੁਹਾਡੀ ਜ਼ਮੀਨ ਦੇ ਵਿੱਚ ਦੀ ਘੱਗਰ ਲੰਘਦਾ, ਤੁਸੀਂ ਮਾਲਕ ਹੋ, ਇਹ ਮਿੱਟੀ ਜਿਹੜੀ ਲੋਕਾਂ ਤੱਕ, ਲੋਕਾਂ ਨੂੰ ਜਿਹੜੀ ਇਹਦੀ ਸਹੂਲਤ ਵੀ ਮਿਲਣੀ ਚਾਹੀਦੀ ਹੈ ਤੇ ਘੱਗਰ ਦਾ ਜਿਹੜਾ ਲੇਵਲ ਹੋ ਕੇ, ਇਹਦੀ ਨਿਸ਼ਾਨਦੇਹੀ ਹੋ ਕੇ ਘੱਗਰ ਜਿਹੜਾ ਚੌੜਾ ਹੋਣਾ ਵੀ ਬਹੁਤ ਜ਼ਰੂਰੀ ਹੈ। ਪਰ ਇਹਦੇ ਵਿੱਚ ਮੈਂ ਫੇਰ ਕਹਿ ਰਿਹਾ, ਮੈਂ ਪਿਛਲੇ ਦਿਨੀ 2023 ਦੇ ਵਿੱਚ ਨਰ ਨੂੰ ਪਤਾ ਹੈ, ਇੱਕ ਨੱਕਾ ਖੁੱਲਾ ਸੀ ਜਿਹਦੇ ਵਿੱਚ ਸਾਡੇ ਭਰਾ ਨੂੰ ਅਸੀਂ ਦੋ ਤਿੰਨ ਵਾਰੀ ਬੇਨਤੀ ਕਰ, ਤੇ ਮੈਂ ਹੱਥ ਜੋੜ ਕੇ ਫੇਰ ਕਹਿਣਾ ਭਾਈ ਤੁਹਾਡੇ ਸਹਿਯੋਗ, ਜਿੰਨਾ ਟਾਈਮ ਤੁਸੀਂ ਪਬਲਿਕ ਨਹੀਂ ਸਹਿਯੋਗ ਕਰਦੀ, ਓਨਾ ਟਾਈਮ ਤੁਸੀਂ ਨਹੀਂ ਕੋਈ ਕੰਮ ਕਰ ਸਕਦੇ। ਮੈਂ ਤੁਹਾਡੇ ਸਹਿਯੋਗ ਦੀ ਆਸ ਕਰਦਾ ਹਾਂ, ਜੇ ਮੈਂ ਨਾ ਕਰਾ ਸਕਿਆ ਫਿਰ ਮੈਂ ਇਹਦਾ ਜ਼ਿੰਮੇਵਾਰ ਹਾਂ। ਪਰ ਜਦੋਂ ਆਪਾਂ ਟਰਾਲੀਆਂ ਟਿੱਪਰ ਕੋਈ ਇਹਦੇ ਵਿੱਚ ਆਪਾਂ ਕਰਾਂਗੇ ਨਾ, ਤੇ ਫਿਰ ਜਿਹੜੀ ਦਿੱਕਤ ਪਰੇਸ਼ਾਨੀ ਆਉਣੀ ਹੈ, ਤੁਸੀਂ ਸਹਿਯੋਗ ਕਰਿਓ, ਆਪਾਂ ਇਹਦੀ ਜ਼ਰੂਰ ਪ੍ਰਵਾਨਗੀ ਲੈ ਕੇ ਲੋਕਾਂ ਦੀ ਜਿਹੜੀ ਇਹਦੇ ਵਿੱਚ ਮਦਦ ਹੋਣੀ।
ਸਤਿ ਸ੍ਰੀ ਅਕਾਲ ਜੀ ਸਾਰੇ ਹੀ ਪੰਜਾਬੀ ਵੀਰਾਂ ਨੂੰ, ਖਾਸ ਕਰਕੇ ਹਲਕਾ ਘਨੌਰ ਦੇ ਲੋਕਾਂ ਨੂੰ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ ਹੈ ਕਾਫੀ ਪਾਣੀ ਸੀਗਾ, ਪਰ ਹੁਣ ਤਾਂ ਰੱਬ ਦੀ ਕਿਰਪਾ ਹੈ, ਪਾਣੀ ਕਾਫੀ ਜ਼ਿਆਦਾ ਉਤਰ ਗਿਆ ਜੀ। ਕਾਫੀ ਗਰੀਬ ਘਰਾਂ ਦਾ ਨੁਕਸਾਨ ਹੋਇਆ ਹੈਗਾ ਇਹਦੇ ਵਿੱਚ। ਤਕਰੀਬਨ ਮੇਰੇ ਪਿੰਡ ਦੇ ਵਿੱਚ 8 ਤੋਂ 10 ਘਰਾਂ ਦੇ ਵਿੱਚ ਪਾਣੀ ਜਿਹੜਾ ਹੈ ਵੜ ਗਿਆ ਤੇ ਚਮਾਰੂ ਦੇ ਵਿੱਚ ਕਾਫੀ ਪਾਣੀ ਸੀਗਾ। ਘੱਗਰ ਦੇ ਨੇੜੇ ਤੇੜੇ ਜਿੰਨੇ ਵੀ ਲੋਕ ਰਹਿੰਦੇ ਨੇ, ਸਾਰੇ ਹੀ ਪਿੰਡਾਂ ਦੇ ਵਿੱਚ ਤਕਰੀਬਨ ਪਾਣੀ ਸੀਗਾ ਜੀ। ਹੁਣ ਚਲੋ ਇਹ ਹੈ ਕਿ ਸ਼ੁਕਰ ਵਾਲੀ ਗੱਲ ਇਹ ਹੈ ਕਿ ਪਾਣੀ ਉਤਰ ਗਿਆ ਜੀ।
ਕਿਸੇ ਜ਼ਰੂਰਤਮੰਦ ਦੀ ਛੱਤ ਤਾਂ ਨਹੀਂ ਡਿੱਗੀ ਤੁਹਾਡੇ ਪਿੰਡ 'ਚ?
ਨਹੀਂ, ਛੱਤ ਕੋਈ ਨਹੀਂ ਡਿੱਗੀ, ਪਰ ਨੁਕਸਾਨੇ ਜ਼ਰੂਰ ਗਏ ਨੇ ਘਰ। ਤੇੜਾਂ ਤੂੜਾਂ ਜਿਹੜੀਆਂ ਨੇ ਉਹ ਘਰਾਂ ਦੇ ਵਿੱਚ ਪੈ ਚੁੱਕੀਆਂ ਨੇ। ਕਾਫੀ ਘਰਾਂ ਦੇ ਵਿੱਚ, ਜਿਨ੍ਹਾਂ ਦੇ ਘਰਾਂ ਨੇੜੇ ਪਾਣੀ ਲੱਗਦਾ ਤੇ ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਫਿਰ ਗਿਆ, ਉਹਨਾਂ ਦਾ ਜ਼ਿਆਦਾ ਨੁਕਸਾਨ।
ਮੌਜੂਦਾ ਸਰਕਾਰ ਵੱਲੋਂ ਤੁਹਾਡੀ ਕੀ ਮਦਦ?
ਸਰਕਾਰ ਵੱਲੋਂ ਐਮਐਲਏ ਸਾਹਿਬ ਆਏ ਨੇ, ਪਤਾ ਲੱਗਿਆ ਕਿ 25,000 ਦੀ ਪਹਿਲੀ ਕਿਸ਼ਤ ਜਿਹੜੀ ਉਹ ਜਾਰੀ ਕਰ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ।
ਕਿਹਨੂੰ ਜਾਰੀ ਕਰ ਰਹੇ ਆ 25,000 ਦੀ?
ਜੋ ਵੀ ਜਿਨ੍ਹਾਂ ਦੇ ਘਰ ਵਗੈਰਾ ਡਿੱਗੇ ਹੋਏ ਨੇ, ਜਿਨ੍ਹਾਂ ਦੀ ਛੱਤ ਗਿਰੀ ਹੋਈ ਹੈ, ਉਹਨਾਂ ਨੂੰ ਕਿਸ਼ਤ ਜਾਰੀ ਕਰ ਰਹੇ ਨੇ।
ਗਿਰੀ ਹੋਈ ਹੈ ਜੀ।
ਠੀਕ।
ਸੋ ਬਹੁਤ ਬਹੁਤ ਧੰਨਵਾਦ ਹੈ ਐਮਐਲਏ ਸਾਹਿਬ ਦਾ, ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਗਰੀਬ ਲੋਕਾਂ ਦੀ ਬਾਂਹ ਫੜੀ ਹੈ। ਸੋ ਇਸ ਕਰਕੇ ਅਸੀਂ ਮੌਜੂਦਾ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਪਿੰਡ ਦੇ ਸਰਪੰਚ ਸਾਹਿਬ ਨੇ, ਇਹਨਾਂ ਵੱਲੋਂ ਬਹੁਤ ਜ਼ਿਆਦਾ ਮਤਲਬ ਕਿ ਲੋਕਾਂ ਦੀ ਹੈਲਪ ਕੀਤੀ ਜਾ ਰਹੀ ਹੈ। ਪਹਿਲਾਂ ਵੀ ਜਦੋਂ ਪਾਣੀ ਆ ਰਿਹਾ ਸੀਗਾ, ਇੱਕ ਮਿੰਟ ਦਰਸ਼ਨ ਭਾਈ, ਇੱਕ ਮਿੰਟ।
ਪਹਿਲਾਂ ਵੀ ਜਦੋਂ ਪਾਣੀ ਆ ਰਿਹਾ ਸੀ, ਇਹਨਾਂ ਵੱਲੋਂ ਟਰੈਲੀਆਂ ਭਰ ਭਰ ਕੇ ਜਿਹੜੀਆਂ ਲੋਕਾਂ ਦੇ ਗੇਟਾਂ ਦੇ ਅੱਗੇ ਲਗਾਈਆਂ ਗਈਆਂ ਸਨ ਤਾਂ ਜੋ ਲੋਕ ਨੱਕੇ ਲਾ ਸਕਣ। ਤੇ ਕੱਲ ਵੀ ਜਿਨ੍ਹਾਂ ਦੀਆਂ ਛੱਤਾਂ ਵਗੈਰਾ ਚੋਰੀਆਂ ਸੀਆਂ, ਤਾਂ ਸਰਪੰਚ ਵੱਲੋਂ ਪੂਰੇ ਪਿੰਡ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਸੀਗੀ, ਤਰਪਾਲਾਂ ਵੰਡੀਆਂ ਗਈਆਂ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ।